Visitor Visa ਦੇ ਇੱਕ ਸਕੈਮ ਆ ਨਾ ਜਿਹੜਾ, ਉਹਦੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਮੇਰੇ ਸਰੋਤੇ ਵੀ ਇਹ ਚੀਜ਼ ਨੂੰ ਬਹੁਤ ਧਿਆਨ ਨਾਲ ਸੁਣਨ, ਆਪਦੇ ਰਿਸ਼ਤੇਦਾਰਾਂ ਨਾਲ, ਦੋਸਤਾਂ ਨਾਲ ਇਹਨੂੰ ਸ਼ੇਅਰ ਵੀ ਕਰਨ, ਬੜਾ ਜ਼ਰੂਰੀ ਆ ਇਹ। ਮੇਰੇ Canada ਬਰੈਂਪਟਨ ਆਫਿਸ ਦੇ ਵਿੱਚ ਨਾ ਦੋ ਕਲਾਇੰਟ ਆਏ, ਮੀਆਂ ਬੀਬੀ, Visitor Visa ਤੇ ਉਹ Canada ਆਏ ਆ। ਤੇ ਤੁਸੀਂ ਸੋਚ ਸਕਦੇ ਹੋ Visitor Visa ਤੋਂ ਉਹਨਾਂ ਨੇ ਕਿੰਨਾ ਪੇ ਕੀਤਾ ਹੋਊਗਾ। ਆਫਟਰ ਵੀਜ਼ਾ 27 ਲੱਖ ਰੁਪਇਆ ਪੇ ਕੀਤਾ ਤੇ ਉਹਨਾਂ ਨੂੰ ਪਰਪਸਲੀ ਮੌਂਟਰੀਅਲ ਏਅਰਪੋਰਟ ਦੇ ਉੱਤੇ ਉਹਨਾਂ ਨੂੰ ਲੈਂਡ ਕਰਵਾਇਆ ਗਿਆ, ਉੱਥੇ ਉਹਨਾਂ ਦਾ ਰਿਫਿਊਜੀ ਕਲੇਮ ਕਰਾਇਆ ਗਿਆ। ਹੁਣ ਉਹਨਾਂ ਦੇ ਬੱਚੇ ਇੱਕ 11 ਸਾਲ ਦਾ, ਇੱਕ 13 ਸਾਲ ਦਾ, ਉਹ India ਨੇ। ਉਹ ਤਾਂ ਰਿਫਿਊਜੀ ਪਾਤਾ, ਹੁਣ ਤਾਂ ਉਹ ਆ ਨਹੀਂ ਸਕਦੇ ਇੱਧਰ। ਬੱਚੇ ਇੱਥੇ ਹੁਣ ਜੀ ਨਹੀਂ ਲਾਉਂਦੇ। ਉਹ ਹੁਣ ਮੇਰੇ ਆਫਿਸ ਗਏ ਨੇ ਕਿ ਬੱਚਿਆਂ ਦਾ ਕੁਛ ਨਾ ਕੁਛ ਹੱਲ ਕਰ ਦਿਓ। ਸੋ ਮੇਰੀ ਬੇਨਤੀ ਤੁਹਾਨੂੰ ਹੱਥ ਜੋੜ ਕੇ ਆ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਆ ਵੀ ਯਾਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ Visitor Visa ਲਈ ਤੁਹਾਡੇ ਕਾਗਜ਼ ਸਾਰੇ ਉਹਨਾਂ ਨੇ ਨਕਲੀ ਲਾਤੇ, ਸਪਾਂਸਰ ਕਿਸੇ ਦੀ ਪਤਾ ਨਹੀਂ ਕਿਵੇਂ ਉਹ ਐਡਿਟ ਕਰਕੇ ਲਾਤੀ, ਮਤਲਬ ਸਭ ਕੁਝ ਗਲਤ। ਤੇ ਉਸ ਤੋਂ ਬਾਅਦ ਤੁਹਾਡਾ ਰਿਫਿਊਜੀ ਪਵਾਤਾ, 27 ਲੱਖ ਰੁਪਇਆ ਤੁਹਾਡੇ ਤੋਂ ਲੈ ਲਿਆ। ਹੁਣ ਜਿਹੜਾ ਚਲੋ ਕਰਨ ਵਾਲਾ ਉਹ ਤਾਂ ਆਪਦੀ ਭੁਗਤੂ ਹੀ ਭੁਗਤੂ, ਉਹਦੀ ਤਾਂ ਆਪਾਂ ਗੱਲ ਨਾ ਕਰੀਏ। ਮੈਂ ਸਰੋਤਿਆਂ ਤੋਂ ਇਹ ਚੀਜ਼ ਪੁੱਛਣੀ ਚਾਹੁੰਦਾ ਵੀ ਯਾਰ ਐਟਲੀਸਟ ਇੰਨੇ ਕੁ ਤਾਂ ਆਪਾਂ ਪੜ੍ਹੇ ਲਿਖੇ ਹੁੰਨੇ ਹੀ ਆ ਕਿ ਸਾਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਦਾ ਕਿੰਨਾ ਮੁੱਲ ਆ। ਮਤਲਬ ਇਸ ਤਰੀਕੇ ਨਾਲ ਯਾਰ Canada ਨੂੰ ਲੈ ਕੇ ਅੰਨੇ ਤਾਂ ਨਾ ਹੋ ਜਾਓ ਵੀ ਤੁਹਾਨੂੰ ਪਤਾ ਹੀ ਨਾ ਲੱਗੇ, ਤੁਸੀਂ ਆਪਦੇ ਬੱਚੇ ਇੱਧਰ ਛੱਡ ਕੇ ਆਪ ਤੁਸੀਂ ਰਿਫਿਊਜੀ ਕਲੇਮ ਕਰ ਲਿਆ, 27 ਲੱਖ ਰੁਪਈਆ ਲਾਤਾ, ਜਵਾਕ ਇੱਧਰ ਵਿਲਕੀ ਜਾਂਦੇ, ਆਪ ਤੁਸੀਂ ਉੱਧਰ ਵਿਲਕੀ ਜਾਂਦੇ ਹੋ। ਸੋ ਥੋੜਾ ਜਿਹਾ ਸਾਨੂੰ ਆਪਦੇ ਆਪ ਤੇ ਕੰਟਰੋਲ ਰੱਖਣਾ ਪਊਗਾ। ਰਾਹ ਚੰਗਾ ਚੁਣੋ, ਰਾਹ ਸੁਚੱਜਾ ਚੁਣੋ ਜੇ Canada ਜਾਣਾ, ਨਹੀਂ ਤਾਂ ਇੱਧਰ ਹੀ ਆਪਦੇ ਦੋ ਜਿਹੜੇ ਪ੍ਰਸ਼ਾਦੇ ਪਰਿਵਾਰ ਨਾਲ ਬੈਠ ਕੇ ਮਿਲਦੇ ਆ, ਛਕ ਲਓ।